ਸਵਰਨ ਕੌਰ ਪਤਨੀ ਸ਼ਿੰਦਾ ਸਿੰਘ ਵਾਸੀ ਪੋਡੇ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਨੇ ਦੱਸਿਆ ਕਿ ਮੇਰੀ ਜ਼ਮੀਨ ਰਕਬਾ 4 ਏਕੜ ਵਾਕਿਆ ਰਕਬਾ ਪਿੰਡ ਟਗਾਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿੱਚ ਹੈ। ਮੇਰੀ ਆਪਣੀ ਇਸ ਜ਼ਮੀਨ ਵਿੱਚ ਸਰੋਂ ਦੀ ਫਸਲ ਬੀਜੀ ਹੋਈ ਸੀ, ਜੋ ਕਿ ਇਸ ਸਮੇਂ ਸਰੋਂ ਗਿੱਠ ਗਿੱਠ ਦੀ ਉੱਗੀ ਹੋਈ ਸੀ। ਸਵਰਨ ਕੌਰ ਨੇ ਦੱਸਿਆ ਕਿ ਕੁਝ ਵਿਅਕਤੀਆਂ ਨੇ ਮੌਕਾ ਤਾੜ ਕੇ ਮੇਰੀ ਆਪਣੀ ਜ਼ਮੀਨ ਵਿੱਚ ਬੀਜੀ ਹੋਈ ਸਰੋਂ ਦੀ ਫਸਲ ਵਿੱਚ ਡੰਡੇ ਨਾਲ ਲਕੀਰਾਂ ਮਾਰ ਕੇ ਆਪਣਾ ਸਰੋਂ ਦਾ ਬੀਜ ਖਿਲਾਰ ਦਿੱਤਾ ਹੈ। ਜਦੋਂ ਮੈਂ ਪਿੰਡ ਪੇਡੇ ਦੇ ਸਰਪੰਚ ਗੁਰਦੀਪ ਸਿੰਘ ਨੂੰ ਮੌਕਾ ਦਿਖਾਉਣ ਵਾਸਤੇ ਲੈ ਕੇ ਗਈ ਤਾਂ ਉੱਥੇ ਉਕਤ ਵਿਅਕਤੀ ਪਹਿਲਾਂ ਹੀ ਲੜਾਈ ਝਗੜਾ ਕਰਨ ਦੀ ਤਿਆਰੀ ਵਿੱਚ ਖੜੇ ਸਨ। ਉਕਤ ਗੁਰਦੀਪ ਸਿੰਘ ਸਰਪੰਚ ਨੇ ਮੈਨੂੰ ਇਨਸਾਫ ਦਿਵਾਉਣ ਦੀ ਬਜਾਏ ਖੁਦ ਕਿਹਾ ਕਿ ਉਕਤ ਵਿਅਕਤੀਆਂ ਨੇ ਮੈਨੂੰ ਦੱਸ ਕੇ ਹੀ ਸਰੋਂ ਦਾ ਬੀਜ ਖਿਲਾਰਿਆ ਹੈ। ਗੁਰਦੀਪ ਸਿੰਘ ਦੀਪਾ ਸਰਪੰਚ ਵੀ ਉਕਤ ਦੂਸਰੇ ਵਿਅਕਤੀਆਂ ਨਾਲ ਰਲਿਆ ਹੋਇਆ ਹੈ ਤੇ ਇਹ ਖੁਦ ਮੇਰੀ ਜ਼ਮੀਨ ਤੇ ਕਬਜ਼ਾ ਕਰਵਾ ਰਿਹਾ ਹੈ। ਉਕਤ ਦੇਸਾ ਸਿੰਘ ਨੇ ਦੂਸਰੇ ਵਿਅਕਤੀਆਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਕਿਹਾ ਕਿ ਫੜ ਲਓ ਇਸ ਨੂੰ, ਮਾਰ ਦਿਓ। ਇਸ ਦੀ ਪਤਨੀ ਨੇ ਵੀ ਮੈਨੂੰ ਬਹੁਤ ਜ਼ਿਆਦਾ ਗਾਲੀ ਗਲੋਚ ਕੀਤਾ। ਪੀੜਤ ਨੇ ਦੱਸਿਆ ਕਿ ਮੈਂ ਇਸ ਸਬੰਧੀ SHO Bilga ਨੂੰ ਲਿਖਤੀ ਸ਼ਿਕਾਇਤ ਕੀਤੀ ਸੀ, ਉਸ ਨੇ ਵੀ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ।
ਹਾਂਜੀ, ਕੀ ਨਾਮ ਆਂਟੀ ਜੀ ਤੁਹਾਡਾ?
ਸਵਰਨ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਭੋਡਿਆਂ ਜੀ।
ਕੀ ਮਾਮਲਾ ਜੀ ਤੁਹਾਡਾ? ਤੁਸੀਂ ਅੱਜ ਬੁਲਾਇਆ ਮੀਡੀਆ ਨੂੰ, ਕੀ ਮਾਮਲਾ ਕੀ ਤੁਹਾਡਾ ਜੀ?
ਮਾਮਲਾ ਸਰ, ਮੇਰੀ ਜ਼ਮੀਨ ਆ ਦਰਿਆ 'ਚ ਮੰਡ 'ਚ, ਤੋ ਉਹ ਜ਼ਮੀਨ ਵਿੱਚ ਮੈਂ ਕਣਕ ਬੀਜੀ ਸੀ।
ਕਿੰਨੀ ਜ਼ਮੀਨ ਹੈ ਜੀ ਤੁਹਾਡੀ?
ਚਾਰ ਖੱਤੇ ਨਾਂ ਆ ਜੀ, ਆ ਵੀ ਫਰਦਾ ਵੀ ਮੇਰੇ ਕੋਲ ਆ।
ਅੱਛਾ ਜੀ।
ਤੋ ਮੈਂ
ਕਿੰਨੇ ਕੁ ਸਮੇਂ ਤੋਂ ਤੁਹਾਡਾ ਕਬਜ਼ਾ ਉੱਥੇ ਜੀ?
ਕਬਜ਼ਾ ਸਾਡਾ 60-70 ਸਾਲਾਂ ਤੋਂ ਹੀ ਆ, ਮੇਰੇ ਸਹੁਰੇ ਦੇ ਟਾਈਮ ਦਾ ਹੈ ਜੀ।
ਅੱਛਾ ਜੀ।
ਹਾਂਜੀ, ਸਹੁਰਾ ਤਾਂ ਹੁਣ ਜੀ, ਮੈਂ ਕਣਕ ਬੀਜੀ ਸੀ ਤੇ ਕਣਕ ਦੇ ਵਿੱਚੋਂ ਕੁਲਵੀਰ ਤੇ ਚਮਕੌਰੀ ਤੇ ਦੇਸੇ ਨੇ ਟਰੈਕਟਰ ਲੰਘਾਏ ਸੀ, ਦੋ ਤਿੰਨ ਗੇੜੇ ਲਾਤੇ।
ਕੀ ਮਾਮਲਾ ਹੋਇਆ ਜੀ?
ਮੈਂ ਸਰਪੰਚ ਨੂੰ ਕਿਹਾ, ਭੋਡਿਆਂ ਵਾਲੇ ਪਿੰਡ ਸਰਪੰਚ ਦੀਪੇ ਨੂੰ, ਮੈਂ ਕਿਹਾ ਜੀ ਆ ਵਿੱਚੋਂ ਟਰੈਕਟਰ ਲੰਘਾਉਂਦੇ ਆ, ਇਹਨਾਂ ਨੂੰ ਸਮਝਾਓ। ਕਹਿੰਦਾ ਮੈਂ ਮੌਕਾ ਵੇਖ ਕੇ ਤੇ ਮੈਂ ਸਮਝਾ ਦੂੰਗਾ। ਮੌਕਾ ਵੇਖਣ ਗਏ, ਉੱਥੇ ਸਾਰੇ ਨਸ਼ਿਆਂ ਵਾਲੇ, ਵੇਚਣ ਵਾਲੇ ਸਾਰੇ ਇਕੱਠੇ ਕਰ ਲਏ। ਮੇਰੇ ਗਲ ਪੈਂਦੇ ਸੀ, ਰੋਲਾ ਪਾਉਂਦੇ ਸੀ। ਮੈਂ ਕਿਹਾ ਸਰਪੰਚ ਸਾਹਿਬ, ਤੁਸੀਂ ਮੌਕਾ ਵੇਖੋ, ਮੈਨੂੰ ਪਿੰਡ ਜਾਣ ਦਿਓ। ਮੈਂ ਕਿਹਾ ਮੈਂ ਇੱਥੇ ਨਹੀਂ ਗੱਲ ਕਰਨੀ, ਇੱਥੇ ਸ਼ਾਮ ਦਾ 5, 5:30 ਦਾ ਟਾਈਮ ਹੈ, ਹਨੇਰਾ ਪੈ ਚੱਲਿਆ। ਪਿੰਡ ਤੁਸੀਂ ਟਾਈਮ ਰੱਖ ਲਓ, ਆਪਾਂ ਪਿੰਡ ਬਹਿ ਕੇ ਗੱਲ ਕਰ ਲਾਂਗੇ। ਮੁੜ ਕੇ ਮੇਰੇ ਸਰਪੰਚ ਨੇ ਇਹ ਕਿਹਾ, ਉੱਥੇ ਮੌਕਾ ਵੇਖ ਕੇ ਕਹਿੰਦਾ ਮੇਰੀ ਜ਼ਿੰਮੇਵਾਰੀ, ਕੋਈ ਟਰੈਕਟਰ ਨਹੀਂ ਲੰਘਾਉਂਦਾ ਜੀ। ਮੇਰੀ ਮੁੱਕ ਗਈ ਜਠਾਣੀ 10 ਕੁ ਦਿਨਾਂ ਬਾਅਦ, ਸਿੰਧਵਾਂ ਬੇਟ, ਮੈਂ ਉੱਥੇ ਚਲੇ ਗਈ। ਇਹ ਦੀਪੇ ਸਰਪੰਚ ਨੇ ਇਹ ਸਾਰੀ ਰਲ ਕੇ ਇਹਨਾਂ ਨੇ ਵੱਟ ਪਾ ਲਈ ਕਣਕ 'ਚ। ਵੱਟ ਪਾ ਕੇ ਤੇ ਫੇਰ ਅਸੀਂ ਥਾਣੇ ਗਏ ਜੀ। ਥਾਣੇ ਉਹਨਾਂ ਨੇ ਕਿਹਾ ਅਸੀਂ ਮੌਕਾ ਵੇਖਾਂਗੇ। ਮੌਕਾ ਵੇਖਣ ਥਾਣੇ ਵਾਲੇ ਆਏ ਨਹੀਂ।
ਕਿੰਨਾ ਕੁ ਟਾਈਮ ਹੋ ਗਿਆ ਜੀ ਸ਼ਿਕਾਇਤ ਕੀਤੀ ਨੂੰ ਤੁਹਾਡੀ?
ਸ਼ਿਕਾਇਤ ਕੀਤੀ ਨੂੰ ਸਰ, ਜਦੋਂ ਕਣਕ ਬੀਜੀ ਸੀ, ਤੁਸੀਂ ਲਾ ਲਓ 4-5, 4-5।
ਤੁਸੀਂ ਮੂੰਹ ਜ਼ਬਾਨੀ ਸ਼ਿਕਾਇਤ ਕੀਤੀ ਕਿ ਲਿਖਤੀ ਕੰਪਲੇਂਟ?
ਨਾ, ਦਰਖਾਸਤ ਦਿੱਤੀ ਸੀ।
ਅੱਛਾ ਜੀ, ਹਜੇ ਤੱਕ ਤੁਹਾਡਾ ਕੋਈ ਕਾਰਵਾਈ ਹੋਈ ਨਹੀਂ?
ਨਹੀਂ ਜੀ, ਫੇਰ ਉਹ ਤੋਂ ਨਹੀਂ ਆਏ ਮੌਕਾ ਵੇਖਣ, ਕਹਿੰਦੇ ਮੌਕਾ ਵੇਖ ਕੇ ਤੇ ਤੁਹਾਡਾ ਉੱਥੇ ਹੀ ਫੈਸਲਾ ਕਰ ਦੇਣਾ।
ਪੁਲਿਸ ਵਾਲੇ ਮੌਕਾ ਦੇਖਣ ਵੀ ਨਹੀਂ ਆਏ?
ਮੌਕਾ ਨਹੀਂ ਵੇਖਣ ਆਏ। ਫੇਰ ਮੁੜ ਕੇ ਇਹਨਾਂ ਕਣਕ ਪੱਕ ਗਈ ਜੀ। ਇਹ ਪੰਚਾਇਤ ਦੀਪਾ ਤੇ ਸਾਰੇ ਜਿਹੜੇ ਮੈਂਬਰ ਪੰਚਾਇਤ ਵਾਲੇ ਆ ਭੋਡਿਆਂ ਸਰ ਪਿੰਡ ਦੇ, ਇਹਨਾਂ ਨੇ ਮੇਰੀ ਕਣਕ ਰਾਤੋਂ ਰਾਤ ਵੱਢ ਲਈ ਜੀ। ਇਹ ਵੀ ਵੱਢ ਕੇ ਤੇ ਸਰੋਂ ਵੀ ਵੱਢ ਕੇ ਤੇ ਲੈ ਗਏ ਜੀ ਬੂਟੇ ਛੰਨਾ ਵਾਲੀ ਪਿੰਡ। ਸਰ ਫੇਰ ਮੈਂ ਥਾਣੇ ਭੱਜੀ, ਫੇਰ ਮੈਂ ਜਾ ਕੇ ਦਰਖਾਸਤ ਦਿੱਤੀ ਵੀ ਆਹ ਮੇਰੇ ਤਾਂ ਫਸਲ ਵੀ ਵੱਢ ਲਿਆ। ਫਿਰ ਕਹਿੰਦੇ ਜੀ ਅਸੀਂ ਸੱਦਦੇ ਆ, ਸੱਦਦੇ ਆ, ਐਂ ਕਰਦੇ ਜੀ। ਫਿਰ ਇਹਨਾਂ ਨੇ ਕੋਈ 10-20 ਦਿਨ ਲੰਘਾਤੇ। ਮੈਂ ਡਿਪਟੀ ਸਾਹਿਬ ਦੇ ਪੇਸ਼ ਹੋਈ ਵੀ ਮੇਰੀ ਸੁਣਾਈ ਨਹੀਂ ਹੁੰਦੀ ਜੀ। ਉੱਥੋਂ ਵੀ ਦਰਖਾਸਤ ਆਈ, ਇਹਨਾਂ ਨੇ ਕੋਈ ਉਹ ਡਿਪਟੀ ਸਾਹਿਬ ਨੇ ਮੇਰੇ ਸਾਹਮਣੇ ਫੋਨ ਕੀਤਾ, ਕਹਿੰਦਾ ਜਾਓ ਮੈਡਮ ਜੀ ਤੁਹਾਡੀ ਜਾਂਦੇ ਸੁਣਾਈ ਹੋਏਗੀ। ਮੈਂ ਕਹਿਤਾ ਤੋ ਮੈਂ ਥਾਣੇ ਆਈ ਤੇ ਕਹਿੰਦੇ ਜੀ ਆਖੇ ਚਲੋ ਮੌਕਾ ਵੇਖਾਂਗੇ ਮੌਕਾ। ਫੇਰ ਨਾ ਜੀ ਛਪੈਦੇ ਮੇਰੇ 4-4 ਸਾਲਾਂ ਦੇ, ਮੈਂ ਦਰਿਆ 'ਚ ਪਾਣੀ ਭਰ ਭਰ ਕੇ ਤੇ ਮੈਂ ਛਪੈਦੇ ਲਾਏ ਹੋਏ ਸੀ, ਉਹਨਾਂ ਨੂੰ ਪਾਣੀ ਲਾਉਂਦੀ ਸੀ, 4 ਸਾਲਾਂ ਦੇ ਸੀ ਉਹ ਜੀ। ਇਹਨਾਂ ਨੇ ਮਸ਼ੀਨ ਲਿਆ ਕੇ ਰਾਤੋਂ ਰਾਤ ਇਹਨਾਂ ਨੇ ਪੰਚਾਇਤ ਨੇ ਤੇ ਮੈਂਬਰ ਕੁਲਵੀਰ ਤੇ ਸਰਪੰਚ ਦੀਪਾ ਭੋਡੇ ਪਿੰਡ ਦੇ ਆ, ਇਹਨਾਂ ਦੇ ਜੀ ਉਹ ਛਪੈਦੇ ਵੀ ਪੱਟ ਕੇ ਰਾਤੋਂ ਰਾਤ ਲੈ ਆਂਦੇ। ਸਰ ਫੇਰ ਜੀ ਮੈਂ ਦਰਖਾਸਤ ਛਪੈਦਿਆਂ ਦੀ ਦਿੱਤੀ, ਫੇਰ ਵੀ ਮੇਰੀ ਸੁਣਾਈ ਨਹੀਂ। ਫੇਰ ਇਹਨਾਂ ਪੈਲੀ ਬਾਹਰਲੀ ਰਾਤ ਨੂੰ ਜਾ ਕੇ ਜੀ। ਸਰ ਫੇਰ ਮੈਂ ਗਈ, ਫੇਰ ਥਾਣੇਦਾਰ ਨੇ ਇੰਸਪੈਕਟਰ ਨੇ ਕਿਹਾ ਮੈਂ ਮੌਕਾ ਵੇਖਾਂਗਾ। ਇਹਨਾਂ ਨੇ 25 ਤਰੀਕ ਦਾ ਰੱਖਿਆ ਸੀ ਮੌਕਾ, ਐਤਵਾਰ ਦਾ, ਕਹਿੰਦਾ ਵਿਹਲਾ ਟਾਈਮ ਹੁੰਦਾ। ਸਰ ਫੇਰ ਵੀ ਉਹ ਨਹੀਂ ਆਏ ਆਪਣੇ ਇੰਸਪੈਕਟਰ ਜੀ। ਮੈਂ ਫੋਨ ਕਰਦੀ ਆ, ਨਾ ਫੋਨ ਚੱਕਦੇ ਆ, ਨਾ ਮੌਕਾ ਵੇਖਣ ਆਏ। ਮੇਰੇ ਇਹਨਾਂ ਨੇ 3-4 ਵਾਰੀ ਚੋਰੀ ਛਪੈਦੇ ਵੀ ਵੱਢ ਲਏ, ਕਣਕ ਵੀ ਵੱਢ ਲਈ, ਪੈਲੀ ਵੀ ਵਾਹ ਲਈ। ਪਿੰਡ ਪੈਲੀ ਮੇਰੀ ਹੈਗੀ ਆ ਪਿੰਡ ਟੰਗਾਰੇ ਪੰਚਾਇਤ ਦੀ ਆ, ਸਾਨੂੰ ਨਹੀਂ ਪਤਾ ਪੰਚਾਇਤ ਦੀ ਆ। ਇੰਨੀਆਂ ਫਰਦਾਂ ਮੇਰੀਆਂ ਜੀ ਆ ਵੀ ਫਰਦਾਂ ਮੈਂ ਕਢਾ ਕੇ ਅੱਜ ਕੱਲ੍ਹ ਪਰਸੋਂ ਲਿਆਈਆਂ, 1900 ਰੁਪਈਆ ਤੇ 75 ਰੁਪਈਏ ਲੱਗੇ ਆ। ਇੰਨੇ ਲੱਗਦੇ ਆ ਜੇ ਫਰਦਾਂ ਤੇ ਪੈਸੇ। ਇਹ ਹੈਗੀਆਂ ਫਰਦਾਂ ਪਿੰਡ ਟਗਾਰੇ ਦੀ ਪੰਚਾਇਤ ਆ ਕਿ ਸੈਂਟਰ ਆ ਕਿ ਕਿਵੇਂ ਦਾ ਕੋਈ ਪਤਾ ਨਹੀਂ ਲੱਗਦਾ।
ਗਰਦੌਰੀਆਂ ਨਾ ਬੋਲਦੀਆਂ ਤੇਰੇ।
ਗੁਰਦੌਰੀਆਂ ਸਾਡੇ ਨਾਂ ਆ ਪਿੰਡ ਪੰਚਾਇਤ ਦੇ
ਕੋਈ ਪੁਲਿਸ ਮੁਲਾਜ਼ਮ ਨੇ ਕੋਈ ਪੈਸੇ ਵੀ ਮੰਗੇ ਤੁਹਾਡੇ ਕੋਲੋਂ?
ਜੀ। ਮੈਂ ਪਹਿਲੇ ਜਦੋਂ ਮੇਰੇ ਘਰ ਵਾਲੇ ਨੂੰ ਮਾਰਨ ਗਏ ਸੀ ਖੇਤ 'ਚ, ਨਾਲ ਦੀਪਾ ਸਰਪੰਚ ਸੀ, ਨਾਲ ਹੋਰ ਬੰਦੇ ਨੇ ਬਲੈਕੀਏ ਬਲੈਕ ਕਰਾਉਂਦਾ ਆ, ਬਲੈਕੀਏ ਬੰਦੇ ਸੀ। ਉਦੋਂ ਮੈਂ ਉੱਥੇ ਥਾਣੇ ਗਈ ਤਾਂ ਥਾਣੇਦਾਰ ਨੇ ਮੈਨੂੰ ਕਿਹਾ ਵੀ ਬੀਬੀ ਇੱਦਾਂ ਤਾਂ ਨਹੀਂ ਗੱਡੀ ਚੱਲਣੀ। ਤੇ ਜਿਹੜੇ ਨੂੰ ਮੈਂ ਹਿੱਸੇ ਤੇ ਲਖਵਿੰਦਰ ਤਲਵਣ ਦਾ, ਉਹਨੂੰ ਮੈਂ ਹਿੱਸੇ ਤੇ ਪੈਲੀ ਦਿੱਤੀ ਆ, ਉਹਦੇ ਤੇ ਮੈਂ ਪੈਸੇ ਧਾਰੇ ਲੈ ਕੇ ਗਈ ਸੀ 3000। ਮੈਂ ਆਖਿਆ ਆਹ ਲੈ ਪੈਸੇ ਤੇ ਤੂੰ ਗੱਡੀ ਹੁਣੇ ਲੈ ਕੇ ਚੱਲ, ਮੌਕੇ ਤੇ ਬੰਦੇ ਮੇਰੇ ਖੇਤੋਂ ਲਿਆ।
ਕਿਹੜੇ ਕਿਹੜੇ ਥਾਣੇਦਾਰ ਨੂੰ ਦਿੱਤਾ ਜੀ?
ਉਹ ਜੀ ਮੈਂ ਦਿੱਤੇ ਸੀ ਚਰਨਜੀਤ ਨੂੰ, ਨਹੀਂ ਦਰਬਾਰੇ ਨੂੰ।
ਚਰਨਜੀਤ ਦਰਬਾਰ।
ਦਲਵਾਰੇ ਨੂੰ?
ਹਾਂਜੀ, ਦਰਬਾਰੇ ਨੂੰ 3000 ਦਿੱਤਾ। ਮੈਂ ਕਿਹਾ ਚਲੋ ਤੁਸੀਂ ਮੌਕੇ ਤੇ ਬੰਦੇ ਲਿਆਓ, ਮੇਰੇ ਬੰਦੇ ਨੂੰ ਤਾਂ ਉੱਥੇ ਮਾਰ ਦੇਣਗੇ, ਮੇਰਾ ਬੰਦਾ ਕਿਸੇ ਦੇ ਖੇਤ 'ਚ ਗੁਆਂਢੀਆਂ ਦੇ ਬਹਿ ਗਿਆ, ਲੁੱਕ ਗਿਆ। ਫਿਰ ਇਹ ਬੰਦਿਆਂ ਨੂੰ ਦਿਸਿਆ ਨਹੀਂ, ਇਹ ਬੰਦੇ ਬੈਠੇ ਹੀ ਰਹੇ ਵੀ ਇੱਥੇ ਹੋਏਗਾ ਤਾਂ ਅਸੀਂ ਉਹਨੂੰ ਵੱਢ ਟੁੱਕ ਕੇ ਸਿੱਟ ਦਿਆਂਗੇ ਦਰਿਆ 'ਚ।
ਚਲੋ, ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ?
ਸਾਡੀ ਇਹ ਮੰਗ ਆ ਸਰ, ਮੇਰੇ ਨਾਲ ਵੀ ਕਿੰਨੇ ਹੀਲੇ ਸਰਪੰਚ ਨੇ ਕਰਾਈ ਹੈ, ਪੋਡਿਆਂ ਪਿੰਡ ਦੇ ਸਰਪੰਚ ਨੇ।
ਇਨਸਾਫ ਮਿਲਣਾ ਚਾਹੀਦਾ ਜੀ।
ਮੇਰੇ ਇਹ ਆ ਵੀ ਪਿੰਡ ਟਗਾਰੇ ਦੀ ਪੈਲੀ ਆ, ਇਹ ਸਰਪੰਚ ਦਾ ਹੱਕ ਨਹੀਂ ਹੈ। ਉਹ ਮੇਰੇ ਨਾਲ ਇੰਨਾ ਛਪੈਦੇ ਪੱਟ ਲਿਆਂਦੇ, ਚੋਰੀ ਕਣਕ ਵੱਢ ਲਿਆਂਦੀ ਸਰ, ਪੈਲੀ ਚੋਰੀ ਵਾਹ ਲਈ ਆ, ਮੌਕਾ ਵੀ ਅਜੇ ਤੱਕ ਨਹੀਂ ਪੁਲਿਸ ਨੇ ਇਹਨੇ ਆਉਣ ਦਿੱਤਾ। ਕਹਿੰਦਾ ਪੁਲਿਸ ਤਾਂ ਇੱਥੇ ਵੜਦੀ ਨਹੀਂ, ਮੇਰੀ ਬੰਨੀ ਆ ਪੁਲਿਸ।
ਤੇ ਪੈਸੇ ਦਿੱਤੇ, 50,000 ਰੁਪਏ ਦਿੱਤਾ ਕਹਿੰਦੇ।
ਤੇ 50,000 ਮੈਂ ਦਿੱਤਾ ਆ, ਪੁਲਿਸ ਨਹੀਂ ਇੱਥੇ ਆ ਕੇ ਮੌਕਾ ਵੇਖੇਗਾ।
ਉਹ ਜਿਨ੍ਹਾਂ ਨੇ ਵਾਹੀ, ਉਹ ਵੀ ਕਹਿੰਦੇ ਅਸੀਂ ਪੈਸੇ ਦਿੱਤੇ, ਪੁਲਿਸ ਨੂੰ ਨਹੀਂ ਆਉਂਦੇ।
ਹਾਂਜੀ,
ਨਹੀਂ, ਕਿਹਨਾਂ ਨੇ ਦਿੱਤੇ ਪੈਸੇ ਜੀ?
ਜਿਹੜੀ ਇਹਦੀ ਦਰਾਣੀ ਦੇ ਮੁੰਡੇ।
ਨਹੀਂ ਦਰਾਣੀ ਨਹੀਂ ਆ ਇਹ, ਅਮਰੂ ਵੀ ਨਹੀਂ ਹੈ, ਇਹ ਕੁਲਬੀਰ ਚਮਕੌਰੀ ਤੇ ਸਰਪੰਚ ਹੈ।
ਹਾਂ,
ਇਹ ਤਿੰਨ ਹੈ ਕਬਜ਼ਾ ਕਰਨ ਵਾਲੇ, ਇੱਕ ਦੇਸਾ ਪਿੰਡ ਟਗਾਰੇ ਦਾ।
ਅੱਛਾ, ਇਹ ਹੀ ਕਹਿੰਦੇ ਵੀ ਅਸੀਂ ਥਾਣੇਦਾਰ ਨੇ ਪੈਸੇ ਦਿੱਤੇ ਆ। ਹਾਂ ਹਾਂ, ਚੁਗਲ ਖਾ
ਇਹ ਚਾਰ ਬੰਦੇ ਆਗੂ ਆ ਜੀ। ਇਹ ਪਿੰਡ ਨੂੰ ਕਹਿੰਦੇ ਅਸੀਂ ਕਬਜ਼ੇ ਲੈਣੇ ਆ। ਮੇਰੀ ਪਿੰਡ 'ਚ ਹੈ ਭੋਡਿਆਂ ਦੇ ਵਿੱਚ ਪੁਰਾਣੀ ਮੇਰੇ ਸਹੁਰੇ ਦੇ ਟਾਈਮ ਦੀ ਜ਼ਮੀਨ ਪਈ ਆ ਮੇਰੀ ਜੀ। ਉਹ ਜ਼ਮੀਨ ਦੇ ਵਿੱਚ ਆਏ ਨੇ ਦੀਪੇ ਸਰਪੰਚ ਨੇ ਛੱਪੜ ਪਟਾਤਾ। ਮੇਰੀ ਸੁਣਾਈ ਇਹ ਆ ਜੀ, ਲਾਲ ਲਕੀਰ ਦੇ ਅੰਦਰ ਘਰਾਂ ਦੇ ਵਿੱਚ ਛੱਪੜ ਨਹੀਂ ਹੁੰਦਾ ਸਰ, ਛੱਪੜ ਹੁੰਦਾ ਪਿੰਡ ਦੇ ਬਾਹਰਲੇ ਪਾਸੇ। ਇਹ ਘਰਾਂ ਦੇ ਵਿੱਚ ਛੱਪੜ ਪਟਾਇਆ ਗਿਆ। ਇੱਕ ਇਹ ਸਰਪੰਚ ਸਾਹਿਬ ਦੇ ਰੋਕ ਲੱਗਣੀ ਚਾਹੀਦੀ ਆ ਵੀ ਇਹ ਜਿਹੜਾ ਛੱਪੜ ਪਟਾਉਣ ਡਿਆ, ਛੱਪੜ ਨਹੀਂ ਪਟੀਣਾ ਚਾਹੀਦਾ। ਇੱਕ ਮੇਰੀ ਪੈਲੀ ਦੀ ਸੁਣਾਈ ਹੋਣੀ ਚਾਹੀਦਾ, ਜੋ ਮੇਰੇ ਛਪੈਦੇ ਪੱਟੇ ਆ, ਚੋਰੀ ਕਣਕ ਵੱਢੀ ਆ, ਜੋ ਇਹਨਾਂ ਚੋਰੀ ਕਬਜ਼ਾ ਕਰ ਰਹੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਪਰਮਜੀਤ ਜੀ।
ਕੀ ਮਾਮਲਾ ਜੀ ਇਹਨਾਂ ਦੀ ਜ਼ਮੀਨ ਦਾ? ਤੁਸੀਂ ਉੱਥੇ ਮੌਕੇ ਤੇ?
ਜ਼ਮੀਨ ਇਹਨਾਂ ਦੀ ਜੀ ਪਹਿਲੋਂ ਤੋਂ ਜੱਦੀ ਇਹਨਾਂ ਕੋਲੇ ਸੀ 60-70 ਸਾਲਾਂ ਦੀ ਜੀ, ਤੇ ਹੁਣ ਜਿਹੜਾ ਹੈ ਤੇ ਇਹ ਧੱਕਾ ਕਰ ਰਹੀ ਇਹਨਾਂ ਦੇ ਨਾਲ ਵੀ ਇਹਨਾਂ ਦਾ ਇਨਸਾਫ ਨਹੀਂ ਦਿਵਾਉਣ ਡਏ ਇਹਨਾਂ ਨੂੰ।
ਪੰਚਾਇਤ ਜਿਹੜੀ ਕਿਹੜੀ ਪਾਰਟੀ ਦੀ?
ਆਮ ਪਾਰਟੀ ਵਾਲੀ ਆ ਜੀ, ਝਾੜੂ ਵਾਲਿਆਂ ਦੀ।
ਝਾੜੂ ਵਾਲੇ ਤਾਂ ਕਹਿੰਦੇ ਜੀ ਕਿਸੇ ਨਾਲ ਗਰੀਬ ਨਾਲ ਧੱਕਾ ਨਹੀਂ ਕਰਨਾ ਹੈਗਾ।
ਉਹ ਤਾਂ ਕਹਿੰਦੇ ਆ ਜੀ ਨਹੀਂ ਕਰਨਾ, ਪਰ ਪਿੰਡ ਵਿੱਚ ਜਦੋਂ ਲਾਗਬਾਜ਼ੀ ਹੋ ਜਾਂਦੀ ਉਹ ਕਰਦੇ ਆ, ਤੇ ਇਹਨਾਂ ਨਾਲ ਧੱਕਾ ਕਰ ਰਹੇ ਆ।
ਹੂੰ
ਹਾਂਜੀ, ਬਾਕੀ ਵੀ ਨਸ਼ਾ ਪੱਤਾ ਵੀ ਨਹੀਂ ਸਾਡੇ ਪਿੰਡ 'ਚ ਬੰਦ ਕਰਾਉਣ ਦੇ ਹੈਗੇ, ਬਹੁਤ ਜ਼ਿਆਦਾ ਚਣੀ ਚੱਲਦਾ ਕੰਮ, ਤੇ ਇਹਨਾਂ ਨਾਲ ਵਿਚਾਰਿਆਂ ਨਾਲ ਨਜਾਇਜ਼ ਧੱਕਾ ਹੁੰਦਾ। ਇਹਨਾਂ ਦੀ ਜ਼ਮੀਨ ਜਿਹੜੀ ਸੀ ਅਸੀਂ ਕਬਜ਼ਾ ਪਹਿਲਾਂ ਵੀ ਇਹਨਾਂ ਦੀ ਪਾਣੀ ਦੇ ਵਿੱਚ ਆਈ ਸੀ, ਅਸੀਂ ਫੈਸਲਾ ਦੇਸੇ ਨਾਲ ਥੋੜਾ ਰੌਲਾ ਸੀ ਉਹ ਨਿਬੇੜਿਆ ਸੀ ਢੰਗਾਰੇ ਵਾਲੇ ਨਾਲ, ਉਹ ਵੀ ਸਾਡੇ ਕੋਲ ਸਾਰਾ ਕੁਝ ਹੈਗਾ ਜੀ।
ਹੂੰ ਹੂੰ
ਤੇ ਹੁਣ ਉਹ ਦੇਸਾ ਫੇਰ ਉਹਨਾਂ ਦੇ ਨਾਲ ਰਲਿਆ ਹੋਇਆ ਵਾ ਢੰਗਾਰੇ ਦਾ, ਤੇ ਸੱਟਾਂ ਵੀ ਉਹਨੇ ਲਵਾਈਆਂ ਸੀ ਇਹਨਾਂ ਦੇ ਦੇਸੇ ਨੇ।
ਅੱਛਾ ਜੀ।
ਤੇ ਹੁਣ ਜੀ ਇਹਨਾਂ ਨਾਲ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ। ਜ਼ਮੀਨ ਇਹਨਾਂ ਦੀ ਆ ਜੱਦੀ, ਪਹਿਲਾਂ ਤਾਂ ਮੈਂ ਗਵਾਹ ਵਾਂ ਇਸ ਗੱਲ ਦੀ, ਸਹੁੰ ਨੇਮ ਦੇਣੀ ਤਾਂ ਵੀ ਸਪੈਦੇ ਆ, ਸਰੋਂ ਆ, ਕਣਕ ਆ ਵੱਢੀ ਗਈ, ਇਹਨਾਂ ਨੂੰ ਮਿਲਣਾ ਚਾਹੀਦਾ ਸਾਰਾ ਕੁਛ ਹੱਕ। ਜ਼ਮੀਨ ਸਵਰਨ ਕੌਰ ਦੀ ਆ ਜੀ ਪਹਿਲੋਂ ਤੋਂ ਹੀ। ਤੇ ਜਿਹੜਾ ਛੱਪੜ ਦਾ ਰੌਲਾ, ਇਹ ਵੀ ਇਹ ਕਹਿੰਦੇ ਆ ਵੀ ਸਾਡੇ ਸਹੁਰੇ ਦਾ ਤਾਂ ਹੈਗੀ ਵੀ ਸੀ ਇਹਨਾਂ ਦੀ, ਬੈਠੇ ਸੀ ਵਿੱਚ ਘਰ ਵੀ। ਹੁਣ ਉਸ ਤੋਂ ਬਾਅਦ ਦਾ ਮੈਨੂੰ ਨਹੀਂ ਪਤਾ ਹੈਗਾ ਵੀ ਜਾਣੀ ਇਹਨਾਂ ਦੇ ਨਾਂ ਸੀ ਜਾਂ ਸਾਧੂ ਦੇ ਨਾਂ ਸੀ, ਕਿੱਦਾਂ ਸੀ।
ਨਹੀਂ ਨਹੀਂ ਸਾਹਿਬ।
ਹਾਂਜੀ, ਇਸ ਰੌਲੇ ਦਾ ਨਹੀਂ ਮੈਨੂੰ ਪਿੰਡ ਵਾਲੇ ਦਾ ਜ਼ਿਆਦਾ ਪਤਾ।
ਮੈਨੂੰ ਉਹ ਜ਼ਮੀਨ ਦਾ ਪਤਾ ਜੀ, ਉਹ ਜ਼ਮੀਨ ਦਾ ਮੈਨੂੰ ਪਤਾ ਵੀ ਉਹ ਜ਼ਮੀਨ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਇਹਨਾਂ ਨੇ ਦਰਖਾਸਤ ਦਿੱਤੀ ਸੀ, ਮੈਂ ਨਾਲ ਵੀ ਗਈ ਸੀ ਥਾਣੇ, ਇਹਨਾਂ ਦੀ ਸੁਣਵਾਈ ਨਹੀਂ ਕੀਤੀ ਪੁਲਿਸ ਵਾਲਿਆਂ ਨੇ ਜੀ। ਉਹ ਕਹਿ ਦਿੰਦੇ ਆ, ਮਤਲਬ ਪੁਲਿਸ ਵਾਲੇ ਟਾਲ ਦਿੰਦੇ ਸੀਗੇ ਤੇ ਫਿਰ ਉਸ ਤੋਂ ਬਾਅਦ ਜਾਣੀ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਜਿਹੜੇ ਵੀ ਧੱਕਾ ਕਰ ਰਹੇ, ਉਹ ਕਹਿੰਦੇ ਆ ਵੀ ਅਸੀਂ ਪੈਸੇ ਦਿੱਤੇ ਆ ਪੁਲਿਸ ਨੂੰ, ਪੁਲਿਸ ਨਹੀਂ ਵੜੂਗੀ ਇੱਥੇ, ਪੁਲਿਸ ਦਾ ਕੋਈ ਅਧਿਕਾਰ ਹੈ ਨਹੀਂਗਾ, ਕਦੀ ਕੁਛ ਵੀ ਹੈ, ਤੇ ਪੁਲਿਸ ਆਈ ਵੀ ਨਹੀਂ।
ਦਰਬਾਰ ਆ।
ਜਾਣੀ ਕਿ ਜੇ ਪੁਲਿਸ ਨਹੀਂ ਆਈ, ਜਾਣੀ ਕਿ ਮਤਲਬ ਹੋ ਸਕਦਾ ਦਿੱਤੇ ਹੋਣ ਪੈਸੇ।
ਹਾਂਜੀ,
ਦਰਬਾਰ।
ਹੋ ਸਕਦਾ ਜੀ ਦਿੱਤੇ ਹੀ ਹੋਣਗੇ, ਪੁਲਿਸ ਆਈ ਨਹੀਂ ਗੀ। ਪੁਲਿਸ ਦਾ ਅੱਗੇ ਤਾਂ ਮੈਂ ਪ੍ਰਧਾਨ ਵੀ ਰਹੀ ਆ, ਮੈਂ ਫੈਸਲੇ ਵੀ ਵਾਧੂ ਕਰਾਉਂਦੀ ਰਹੀ ਆ, 50 ਸਾਲ ਹੋ ਗਏ ਮੈਨੂੰ ਥਾਣੇ ਜਾਂਦੀ ਨੂੰ, ਤੇ ਪੁਲਿਸ ਨੇ ਕਦੀ ਇਨਕਾਰ ਨਹੀਂ ਕੀਤਾ। ਮੇਰੇ ਕਹੇ ਤੇ ਆਉਂਦੀ ਸੀ ਪੁਲਿਸ ਹਰ ਮਾਮਲੇ ਤੇ, ਪਰ ਐਰਕੀ ਨਹੀਂ ਆਈ। ਗਈ ਵੀ ਆ, SHO ਨੂੰ ਮਿਲ ਕੇ ਵੀ ਆਏ ਆ, ਪਰ ਆਈ ਨਹੀਂ ਪੁਲਿਸ, ਪਤਾ ਨਹੀਂ ਕੀ ਚੱਕਰ।
ਅੱਛਾ ਜੀ। ਕਿਹੜੇ ਥਾਣੇ ਦੀ ਪੁਲਿਸ ਹੈ ਜੀ?
ਬਿਲਗੇ ਥਾਣੇ ਦੀ ਜੀ।
ਬਿਲਗੇਟ।
ਹਾਂਜੀ, ਬਹੁਤ ਖਰਚਾ ਵੀ ਕੀਤਾ, ਜ਼ਮੀਨ ਢੱਠੀ ਸੀ, ਪੱਧਰੀ ਹੋਈ ਆ ਜ਼ਮੀਨ, ਦੇਸੇ ਨਾਲ ਲੜਾਈ ਵੀ ਹੋਈ ਆ।
ਲੜਾਈ ਵੀ ਬੜੀ ਕੀਤੀ।
ਪੰਚਾਇਤ ਢੰਗਾ ਪਿੰਡ ਦੀ ਨੇ ਸਾਡੀ ਜਿਹੜੀ ਪਹਿਲੀ ਪੰਚਾਇਤ, ਬਚਨ ਸਿੰਘ ਸਰਪੰਚ ਸੀ, ਬਿਆਸੀਆ ਧਰਮਾ, ਸਭ ਨੇ ਜ਼ਮੀਨ ਦਵਾਈ ਆ ਨਾਲ ਹੋ ਕੇ, ਮੈਂ ਵੀ ਖੁਦ ਨਾਲ ਸੀ ਉਸ ਰੌਲੇ ਦੇ।
ਤਾਂ ਫਿਰ ਤੁਸੀਂ ਜਦ ਦਵਾਤੀ ਤਾਂ ਫਿਰ ਹੁਣ ਕਾਹਦਾ ਕਬਜ਼ਾ?
ਹੁਣ ਇਹ ਧੱਕੇ ਨਾ ਕਰਾਉਂਦੇ ਆ ਜੀ ਕਬਜ਼ੇ।
ਇਹ ਦੀਪਾ ਸਰਪੰਚ
ਇਹ ਪਹਿਲੀ 10 ਸਾਲ ਹੋ ਗਏ ਵਾਹੁੰਦੀ ਬੀਜਦੀ ਨੂੰ।
ਅੱਛਾ ਜੀ।
ਹਾਂਜੀ, ਕੋਈ ਰੌਲਾ ਨਹੀਂ ਸੀ, ਬਸ ਇਸ ਸਾਲ ਤੇ ਰੌਲਾ ਪਿਆ, ਇਸ ਸਾਲ ਤੋਂ ਇਹਨਾਂ ਨੇ ਕੀਤਾ ਜੋ ਕੀਤਾ।
ਪਹਿਲਾਂ ਰੇਤਾ ਹੈ ਮਾੜਾ ਮੋਟਾ, ਉਦੋਂ ਆਪਾਂ ਕਿਰਾਇਆ ਲਵਾ।
ਹਾਂਜੀ, ਤੇ ਕਿਰਾਇਆ ਵੀ ਇਹਨਾਂ ਨੇ ਲਵਾਇਆ, ਅਸੀਂ ਨਾਲ ਹੋ ਕੇ ਲਵਾਉਂਦੇ ਰਹੇ ਆ। ਤੇ ਕਰਨੈਲ ਵੀ ਜਿੰਦਾ ਜਾਗਦਾ ਛੰਨਾ ਵਾਲਾ, ਉਹਦੇ ਕੋਲ ਕਿਰਾਇਆ ਲਵਾਇਆ, ਉਹਨੇ ਵੀ 30-40 ਹਜ਼ਾਰ ਰੁਪਈਆ ਬਣਾਇਆ, ਮੈਂ ਨਾਲ ਆਪ ਤੇਲ ਪਵਾ ਕੇ ਆਉਂਦੀ ਰਹੀ।
ਤੇ ਜੇਸੀਬੀ ਲਵਾਈ ਸੁੱਚੇ
ਫਿਰ JCB ਲੱਗੀ ਆ, 50-60 ਹਜ਼ਾਰ ਉਹਨੇ ਲਿਆ, ਜਾਣੀ ਲੱਖ ਤੋਂ ਵੀ ਉੱਪਰ ਉੱਪਰ ਪੈਸੇ ਲੱਗੇ ਇਹਨਾਂ ਦੇ ਪੈਲੀ 'ਚ। ਹਾਂ, ਪਰ ਝਾੜੂ ਵਾਲੀ ਸਰਕਾਰ ਨੂੰ ਅਸੀਂ ਤਾਂ ਆਪ ਬਥੇਰੀਆਂ ਵੋਟਾਂ ਪਾਈਆਂ, ਬਾਬਾ ਰਾਮ ਕੋਈ ਸਾਰੀ ਪੰਚਾਇਤਾਂ ਆਉਂਦੀਆਂ ਸੀ, ਅਸੀਂ ਬਣਾਇਆ।
ਸੁੱਚਾ ਗਵਾਹ। ਅਸੀਂ ਸਾਰਿਆਂ ਨੇ ਪਾ ਤੇ
ਸਾਡੀ ਇੰਦਰਜੀਤ ਬੀਬੀ ਸੁਣਦੀ ਨਹੀਂ ਤੇ ਦੀਪੇ ਦੀ ਸੁਣਦੀ ਆ।
ਕੋਲ ਨਹੀਂ ਗਏ ਤੁਸੀਂ?
ਬਸ ਅਸੀਂ ਗਏ, ਸਾਡੀ ਨੀ ਸੁਣਦੀ।
ਗਏ ਵੀ ਹਾਂ, ਬਹੁਤ ਵਾਰੀ ਗਏ ਆ ਜੀ, ਸਾਡੇ ਪਤਾ ਨਹੀਂ ਕੀ ਚੱਕਰ ਹੈ।
ਦੀਪੇ ਨੂੰ ਤਾਂ ਜੱਫੀਆਂ ਪਾ ਪਾ ਕੇ ਮਿਲਦੀ, ਸਾਨੂੰ ਤਾਂ ਬੁਲਾਉਂਦੀ ਵੀ ਨਹੀਂ।
ਤੇ ਸਭ ਨਾਲੋਂ ਵੋਟ ਸਾਡੀ ਗਈ ਝਾੜੂ ਵਾਲਿਆਂ ਨੂੰ।
ਅੱਛਾ ਜੀ,
ਇਹ ਤਾਂ ਮੈਂ ਬਹਿ ਕੇ ਵੀ ਬੀਬੀ ਜੀ ਨਾਲ ਗੱਲ ਕਰਨੀ ਹੈ ਵੀ ਇੰਨੀਆਂ ਵੋਟਾਂ ਤੁਹਾਨੂੰ ਅਸੀਂ ਪਾਈਆਂ ਤੇ ਸਾਡੀ ਸੁਣਾਈ ਨਹੀਂ, ਤੇ ਇੱਕ ਬੰਦਾ ਤੁਸੀਂ ਪ੍ਰਧਾਨ ਚੁਣ ਲਿਆ ਜਿਹੜਾ ਸਾਡੀ ਐਂਟੀ ਪਾਰਟੀ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਰਾਣੋ।
ਕੀ ਮਾਮਲਾ ਜੀ ਇਹਨਾਂ ਦੀ ਜ਼ਮੀਨ ਦਾ?
ਇਹਨਾਂ ਦੀ ਪੈਲੀ ਹੈਗੀ ਆ ਵੀ 50-60 ਸਾਲ ਹੋ ਗਏ ਇਹਨਾਂ ਦੇ ਕੋਲ।
ਅੱਛਾ ਜੀ।
ਤੇ ਇਹਨਾਂ ਨਾਲ ਧੱਕਾ ਕਰਦਾ।
ਕੌਣ ਧੱਕਾ ਕਰਦਾ ਜੀ?
ਆਮ ਪਾਰਟੀ ਦਾ ਜਿਹੜਾ ਸਰਪੰਚ ਆ।
ਕਿਹੜੇ ਪਿੰਡ ਦਾ ਜੀ ਸਰਪੰਚ ਉਹ?
ਪਿੰਡ ਭੋਡਿਆਂ ਦਾ ਜੀ। ਪਰ ਉਹ ਤਾਂ ਨਹੀਂ ਧੱਕਾ ਕਰਦੇ, ਪਰ ਇਹ ਸਰਪੰਚ ਕਰਦਾ।
ਅੱਛਾ, ਪਿੰਡ ਵਾਲੇ ਨਹੀਂ ਕੁਛ ਕਹਿੰਦੇ? ਜਿਹੜਾ ਪਿੰਡ ਦਾ
ਆਮ ਪਾਰਟੀ ਵਾਲੇ ਨੇ ਕਹਿੰਦੇ, ਉਹ ਤਾਂ ਕਹਿੰਦੇ ਵੀ ਧੱਕਾ ਨਾ ਕਰੋ, ਇਹ ਕਰਦਾ ਧੱਕਾ।
ਸਰਪੰਚ ਧੱਕਾ ਕਰਦਾ, ਆਮ ਪਾਰਟੀ ਦਾ ਸਰਪੰਚ ਵਾ।
ਦੀਪਾ, ਹਾਂ ਦੀਪਾ, ਹਾਂ ਦੀਪਾ ਕਰਦਾ ਜੀ।
ਕਿੰਨੇ ਕੁ ਸਮੇਂ ਤੋਂ ਹੋ ਗਿਆ ਜੀ ਧੱਕਾ ਕਰਦੇ ਨੂੰ ਉਹਨਾਂ ਨੂੰ?
ਇਹ ਹੁਣ ਹੀ ਬਣਿਆ ਤਾਂ ਕਰਨ ਲੱਗਿਆ।
ਅੱਛਾ ਜੀ।
ਪਹਿਲਾਂ ਤੇ ਵਾਹੁੰਦੇ ਸੀ, ਸਾਰਾ ਕੁਝ ਕਰਦੇ ਸੀ।
ਅੱਛਾ ਜੀ।
ਇਹਨਾਂ ਦੀ ਕਣਕ ਵੀ ਵੱਢ ਲਈ, ਛਪੈਦੇ ਵੀ ਵੱਢ ਲਏ।
ਹਾਂ। ਅੱਛਾ ਜੀ। ਤੇ ਕੀ ਪ੍ਰਸ਼ਾਸਨ
ਪੈਲੀ ਵਾਸ
ਤੇ ਸਰੋਂ ਸੀ।
ਕੋਲੋਂ ਮੰਗ ਕਰਦੇ ਆ ਜੀ?
ਅਸੀਂ ਇਹ ਕਹਿੰਦੇ ਇਨਸਾਫ ਹੋਣਾ ਚਾਹੀਦਾ ਵੀ ਧੱਕਾ ਨਹੀਂ ਕਰਨਾ ਚਾਹੀਦਾ।
ਗਰੀਬਾਂ ਨੂੰ।
ਠੀਕ ਹੈ ਜੀ।
ਛੱਪੜ ਵੀ ਇਹਨਾਂ ਨੇ ਉੱਥੇ ਬਣਾ ਲਿਆ ਇਹਨਾਂ ਦੀ ਸਹੁਰੇ ਦੀ ਪੈਲੀ 'ਚ।
ਅੱਛਾ ਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ?
ਕੁਲਦੀਪ ਸਿੰਘ ਜੀ।
ਸਰਪੰਚ ਸਾਹਿਬ, ਇੱਕ ਰੇਡੀਸ ਨੇ ਤੁਹਾਡੇ ਤੇ ਕੀ ਨਾਮ, ਸਰਬੱਸ ਕੌਰ ਕੇ ਰੇਡੀਸ ਆ, ਉਹਨਾਂ ਨੇ ਸਵਰਨ ਕੌਰ, ਹਾਂ ਸੌਰੀ, ਸਵਰਨ ਕੌਰ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਤੁਸੀਂ ਉਹਨਾਂ ਦੀ ਪ੍ਰਾਪਰਟੀ ਤੇ ਨਜਾਇਜ਼ ਕਬਜ਼ਾ ਕਰ ਰਹੇ ਹੋ।
ਹਾਂਜੀ,
ਕੀ ਹੈ ਜੀ ਪੂਰਾ ਮੈਟਰ ਇਹ?
ਮੈਟਰ ਇਹ ਹੈ ਜੀ, ਇਹ ਉਹਦੇ ਭਤੀਜੇ ਆ, ਦਿਓਰ ਦੇ ਮੁੰਡੇ ਆ ਜੀ ਇਹ, ਤੇ ਦੋ ਦੋ ਖੇ ਜ਼ਮੀਨ ਇਹਨਾਂ ਦੀ ਆ ਜੀ।
ਹੂੰ।
ਇਹ ਆਪਣੀ ਦੋ ਖੇ ਜ਼ਮੀਨ ਵਾਹ ਰਹੇ, ਉਹ ਆਪਣੀ ਵਾਹ ਰਹੇ ਆ।
ਅੱਛਾ ਜੀ।
ਉਹ ਲੇਡੀਜ਼ ਕਹਿੰਦੀ ਚਾਰੇ ਮੈਂ ਵਾਹੁਣੇ ਆ ਜੀ।
ਅੱਛਾ ਜੀ। ਹੂੰ।
ਇਹਦੇ ਬੇਸ ਸਾਨੂੰ ਥਾਣੇ ਬਿਲਗੇ ਬੁਲਾਇਆ ਗਿਆ ਸੀਗਾ, ਪੰਚਾਇਤ ਨੂੰ ਵੀ ਤੇ ਇਹਨਾਂ ਨੂੰ ਵੀ। ਉੱਥੇ ਇਹੀ ਫੈਸਲਾ ਹੋਇਆ ਸੀ ਵੀ ਦੋ ਤੁਸੀਂ ਆਪਣੇ ਵਾਹ ਲਓ, ਦੋ ਇਹ ਵਾਹ ਲੈਂਦੇ ਆ।
ਹੂੰ।
ਉਹਦੇ ਵਿੱਚੋਂ ਸਾਨੂੰ ਨਜਾਇਜ਼ ਹੀ ਕਹਿ ਰਹੇ ਆ ਵੀ ਪੰਚਾਇਤ ਜਿਹੜੀ ਹੈਗੀ ਇਹ ਕਬਜ਼ਾ ਕਰਾ ਰਹੀ ਹੈ, ਜਦ ਕਿ ਬਿਲਕੁਲ ਝੂਠ।
ਅੱਛਾ ਜੀ। ਕਿੰਨੇ ਕੁ ਸਮੇਂ ਤੋਂ ਜੀ ਇਹ ਚੱਲ ਰਿਹਾ ਜਿਹੜੀ ਜ਼ਮੀਨ ਦਾ ਕਬਜ਼ੇ ਦਾ ਹੋਣ ਡਿਆ, ਕਿੰਨੇ ਕੁ ਸਮੇਂ ਤੋਂ ਲੰਬਾ ਹੋ ਰਿਹਾ?
ਇਹ ਹੁਣ ਇੱਕ ਸਾਲ ਤੋਂ ਦੁਬਾਰਾ ਚੱਲ ਰਿਹਾ ਜੀ। ਪਹਿਲਾਂ ਤਾਂ ਠੀਕ ਹੀ ਸੀ, ਚੱਲੀ ਜਾਂਦਾ, ਹੁਣ ਇੱਕ ਸਾਲ ਹੋ ਗਿਆ ਦੁਬਾਰਾ ਫੇਰ।
ਨਹੀਂ, ਪਹਿਲਾਂ ਕੌਣ ਵਾਹੁੰਦਾ ਸੀ ਉਸ ਜ਼ਮੀਨ ਨੂੰ ਜੀ?
ਪਹਿਲਾਂ ਮੈਨੂੰ ਨਹੀਂ ਪਤਾ ਵੀ ਇਹਨਾਂ 'ਚ ਕੌਣ ਵਾਹੁੰਦਾ ਸੀਗਾ, ਕਿਉਂਕਿ ਕਦੇ ਅਸੀਂ ਉਧਰ ਨੂੰ ਗਏ ਹੀ ਨਹੀਂ, ਉਸ ਜ਼ਮੀਨ 'ਚ ਕਦੇ ਗਏ ਹੀ ਨਹੀਂ।
ਅੱਛਾ ਜੀ।
ਉਹ ਤਾਂ ਹੁਣ ਇਹਨਾਂ ਦੇ ਕਹਿਣ 'ਤੇ ਅਸੀਂ ਗਏ ਆ, ਕਿਉਂਕਿ ਪਹਿਲਾਂ ਸਰਪੰਚ ਹੀ ਨਹੀਂ ਸੀਗੇ, ਦੂਜੀ ਪੰਚਾਇਤ ਸੀਗੀ।
ਹੂੰ। ਹੂੰ।
ਤੇ ਬਾਕੀ ਇਹਨਾਂ ਦੇ ਇਹ ਕੁਲਵੀਰ ਸਿੰਘ ਆ, ਇਹ ਵੀ ਇਹਨਾਂ ਦੇ ਗੁਆਂਢੀ ਆ, ਉਹ ਦੇਸਰਾਜ ਜੀ ਆ, ਇਹ ਵੀ ਗੁਆਂਢੀ ਆ ਜੀ।
ਹੂੰ। ਅੱਛਾ ਜੀ।
ਹਾਂਜੀ, ਬਾਕੀ ਸਾਰਾ ਇਹਨਾਂ ਨੂੰ ਪਤਾ ਜੀ।
ਉਹਨਾਂ ਨੇ ਨੰਬੇ ਜ਼ਿਆਦਾ ਗੰਭੀਰ ਤੁਹਾਡੇ ਤੇ ਲਾਏ ਆ, ਇੱਕ ਦੇਸਾ ਜੀ ਭਾਜੀ ਦੇ ਇੱਕ ਨਾਲ ਦੇ ਤੁਹਾਡੇ ਭਾਈ ਤੇ ਕਰਿਆ ਕਿ ਤੁਸੀਂ ਉਹਨਾਂ ਦੀ ਪੈਲੀ ਤੇ ਦਰਖਤ ਵਢਾਏ ਆ, ਤੁਸੀਂ ਉਹਨਾਂ ਦੀ ਫਸਲ ਜਿਹੜੀ ਲੈ ਕੇ ਗਏ ਆ, ਤਾਂ ਤੁਸੀਂ ਜੋ ਵੀ ਕਰਾ ਰਹੇ ਤੁਸੀਂ ਮੂਹਰੇ ਹੋ ਕੇ ਕਰਾ ਰਹੇ ਆ।
ਹਾਂਜੀ, ਉਹ ਜੀ ਆਪੋਜੀਟ ਪਾਰਟੀ ਆ ਜੀ।
ਹੂੰ।
ਪਹਿਲਾਂ ਉਹ ਸਾਡੇ ਤੋਂ ਪੰਚਾਇਤ ਹਾਰੀ ਆ, ਹੁਣ ਉਹ ਸਾਡੇ ਤੋਂ ਨੰਬਰਦਾਰੀ ਹਾਰੇ ਆ।
ਅੱਛਾ ਜੀ। ਹੂੰ।
ਉਹ ਆਪਣਾ ਹੀ ਗੁੱਸਾ ਕੱਢ ਰਹੇ ਇਸ ਵੀ। ਹੁਣ ਆਪਾਂ ਨੂੰ ਪਤਾ ਵੀ ਆਪਾਂ ਕਿੱਦਾਂ ਕਬਜ਼ਾ ਕਰਾ ਸਕਦੇ ਹਾਂ, ਕਿਸੇ ਦੀ ਜ਼ਮੀਨ ਦਾ ਕਰਾ ਸਕਦੇ ਨਹੀਂ।
ਹੂੰ।
ਜੇ ਇਹਨਾਂ ਦਾ ਅਸੀਂ ਕਬਜ਼ਾ ਕਰਾਉਣਾ ਹੁੰਦਾ ਫਿਰ ਇਹਨਾਂ ਚੰਗਾ ਸੀ ਆਪ ਹੀ ਕਰ ਲੈਂਦੇ ਜੀ।
ਹੂੰ। ਤਾਂ ਇੱਕ ਜੀ ਕਹਿੰਦੇ ਜੀ ਤੁਸੀਂ ਉਹਨਾਂ ਨੂੰ SHO ਸਾਹਿਬ ਨੂੰ 50,000 ਰੁਪਇਆ ਦੇ ਕੇ ਆਏ ਕਿ ਤੁਸੀਂ ਸਾਡੇ ਪਿੰਡ 'ਚ ਨਹੀਂ ਆਉਣਾ ਹੈਗਾ, ਇਹ ਕੀ ਮੈਟਰ ਹੈ ਜੀ?
ਠੀਕ ਹੈ ਜੀ। ਇਹ ਬਿਲਕੁਲ ਝੂਠ ਆ। ਸਾਡੀਆਂ ਦੋ ਦਰਖਾਸਤਾਂ ਗਈਆਂ, ਪੁਲਿਸ ਇੰਨੀ ਬੀਜੀ ਹੈਗੀ, ਉਹ ਤਾਂ ਸਾਡੀ ਦਰਖਾਸਤ ਪੰਚਾਇਤ ਦੀ ਦਰਖਾਸਤ ਤੇ ਨਹੀਂ ਪਹੁੰਚ ਰਿਹਾ, ਨੋਰਮਲ ਦਰਖਾਸਤ ਤੇ ਕਿੱਦਾਂ ਆਉਣਗੇ ਜੀ?
ਹੂੰ। ਹੂੰ।
ਸਰਕਾਰੀ ਮਤਾ ਪਾ ਕੇ ਐਪਲੀਕੇਸ਼ਨ ਗਈ ਹੈ, ਉਹ ਸਾਡੀ ਉਸ ਦਰਖਾਸਤ ਤੇ ਨਹੀਂ ਆਏ, ਕਿਉਂਕਿ ਸਾਨੂੰ ਪਤਾ ਵੀ SHO ਸਾਹਿਬ ਵਧੀਆ ਕੰਮ ਕਰ ਰਹੇ ਆ, ਡੇਲੀ ਦੋ ਚਾਰ ਬੰਦੇ ਟੰਗ ਰਹੇ ਆ ਨਸ਼ੇ ਵਾਲੇ, ਚੋਰੀ ਵਾਲੇ, ਤੇ ਅਸੀਂ ਵੀ ਜ਼ਿਆਦਾ ਮਹਿਸੂਸ ਨਹੀਂ ਕਰਦੇ।
ਅੱਛਾ ਜੀ। ਹੂੰ।
ਉੱਥੇ ਗਏ, ਸਾਨੂੰ ਜਦੋਂ ਦੱਸਦੇ ਵੀ ਅਸੀਂ ਬੰਦੇ ਫੜੇ ਅੱਜ ਬਿਜੀ ਆ, ਤੇ ਅਸੀਂ ਚੁੱਪ ਕਰਕੇ ਮੁੜੇ ਆਉਂਦੇ ਵੀ ਚਲੋ ਪੁਲਿਸ ਵਧੀਆ ਕੰਮ ਕਰ ਰਹੀ ਆ। ਇਹ ਜਿਹੜਾ ਸਾਡਾ ਮੈਟਰ ਆ ਥੋੜ੍ਹਾ ਪੈਂਡਿੰਗ ਹੋ ਜਾਊਗਾ, ਅਗਲੀ ਵਾਰ ਫਿਰ ਹੋ ਜਾਊਗਾ ਜੀ, ਥੋੜ੍ਹਾ ਟਾਈਮ ਰੁਕ ਕੇ ਹੋ ਜਾਊਗਾ ਜੀ।
ਹੂੰ। ਹੂੰ। ਹੂੰ।
ਤੇ ਉਹ ਬਿਲਕੁਲ ਝੂਠ ਆ। 50,000 ਰੁਪਈਆ ਕੋਈ ਮਾੜੀ ਮੋਟੀ ਰਕਮ ਤਾਂ ਹੁੰਦੀ ਨਹੀਂ ਜੀ।
ਅੱਛਾ ਜੀ।
ਹਾਂਜੀ
ਨਹੀਂ, ਉਹ ਉਹਨਾਂ ਦਾ ਕਹਿਣਾ ਹੁਣ ਦਿੱਤੇ ਜਾਂ ਨਹੀਂ ਦਿੱਤੇ ਤਾਂ ਤੁਹਾਨੂੰ ਪਤਾ ਜਾਂ ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦਾ ਕਹਿਣਾ ਇਹ ਆ।
ਹਾਂਜੀ, ਉਹ ਠੀਕ ਹੈ ਜੀ, ਪਰ ਆਪਾਂ ਵੀ ਇਸ ਗੱਲ ਤੇ ਸੋਚਦੇ ਹਾਂ, ਜ਼ਮੀਨ ਇਹਦੀ ਆ, ਜ਼ਮੀਨ ਉਹਨਾਂ ਦੀ ਆ, 50,000 ਮੈਂ ਕਾਹਤੋਂ ਦੇਣਾ?
ਹੂੰ।
ਸਰਪੰਚ ਸਾਹਿਬ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਤੁਹਾਡੀ ਆਪੋਜੀਸ਼ਨ ਪਾਰਟੀ ਹੈ, ਇਸ ਕਰਕੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ।
ਹਾਂਜੀ,
ਕਿਤੇ ਨਾ ਕਿਤੇ ਇੱਦਾਂ ਤਾਂ ਨਹੀਂ ਵੀ ਉਹ ਤੁਹਾਡੀ ਆਪੋਜੀਸ਼ਨ ਪਾਰਟੀ, ਇਸ ਕਰਕੇ ਤੁਸੀਂ ਧੱਕਾ ਕਰ ਰਹੇ ਆ?
ਨੋ ਨੋ ਜੀ, ਜੇ ਤਾਂ ਮੇਰਾ ਹੁੰਦਾ ਨਾ, ਫਿਰ ਤਾਂ ਮੈਂ ਉਹ ਕਹਿੰਦੇ ਵੀ ਰੌਲਾ ਹੀ ਇਹਦਾ, ਰੌਲਾ ਉਹਦਾ ਆਪਣੇ ਭਤੀਜਿਆਂ ਨਾਲ ਆ ਜੀ।
ਪੈਲੀ ਹੈ ਹੀ ਨਹੀਂ ਸਰ ਜੀ।
ਜੇ ਤਾਂ ਮੇਰੇ ਨਾਲ ਹੁੰਦਾ ਫਿਰ ਤਾਂ ਆਪਾਂ ਮੰਨ ਲੈਂਦੇ।
ਤੇ ਉਹ ਭਤੀਜਿਆਂ ਦਾ ਤਾਂ ਨਾਂ ਹੀ ਨਹੀਂ ਲੈਂਦੇ ਜੀ, ਉਹਦਾ ਤੁਹਾਡਾ ਨਾਂ ਲੈਂਦਾ।
ਉਹ ਵੀ ਹੁਣ।
ਇਹ ਸਮਝੋ ਵੀ ਜੇ ਅਸੀਂ ਇੰਨਾ ਕੁਝ ਕਰਨਾ ਹੋਵੇ ਤਾਂ ਅਸੀਂ ਨਹੀਂ ਬਾਹ ਸਕਦੇ, ਤੇ ਸਾਨੂੰ ਵਿੱਚ ਕੀ ਲੋੜ ਹੈ ਇਹਨਾਂ ਨੂੰ
ਉਹ ਦੇਖੋ ਜੀ, ਉਹ ਪੈਲੀ ਜਿੱਤੀ ਆ, ਮੈਂ ਦਿੱਤੀ ਪੈਲੀ। ਇੱਧਰ ਆ ਯਾਰ।
ਹੂੰ।
ਨਾਲ ਵਿੱਚ ਰਲਾਉਣ ਦੀ?
ਉਹ ਪੈਲੀ ਦਿੱਤੀ ਆ ਮੈਂ ਇਹਨਾਂ ਨੂੰ ਗਰੀਬੀ ਤੌਰ ਤੇ, ਜਦੋਂ ਇਹ ਨਿੱਕੇ ਨਿੱਕੇ ਸੀ। ਉਸ ਜਨਾਨੀ ਨੇ, ਮੇਰਾ ਨਾਮ ਦੇਸਾ ਸਿੰਘ।
ਅੱਛਾ, ਤੁਹਾਡਾ ਨਾਂ ਕੀ ਹੈ ਭਾਜੀ? ਦੇਸਾ ਸਿੰਘ ਜੀ।
ਮੈਂ ਉਹਨੂੰ ਉਹ 92 ਦੀ ਪੈਲੀ ਵੇਚ ਕੇ ਚਲੀ ਗਈ ਇੱਥੋਂ, 4 ਕਿੱਲੇ ਆਪਦੇ ਸਹੁਰੇ ਦਾ ਹਿੱਸਾ ਵੇਚ ਕੇ ਚਲੀ ਗਈ ਉਹ।
ਅੱਛਾ ਜੀ। ਹਾਂ।
ਉਹ ਇਹਨਾਂ ਦਾ ਹਿੱਸਾ ਪਿਆ ਇੱਥੇ।
ਠੀਕ ਹੈ ਜੀ। ਹੂੰ।
ਕਿਹਨਾਂ ਦਾ ਇਹ ਕੌਣ ਹੈ ਜੀ ਇਹ ਮੁੰਡੇ?
ਠੀਕ ਹੈ ਜੀ, ਪੈਲੀ ਦਿੱਤੀ ਆ, ਇਹ ਉਹਦੇ ਭਤੀਜੇ ਆ।
ਸਕੇ ਭਤੀਜੇ ਆ?
ਹਾਂਜੀ।
ਅੱਛਾ ਜੀ, ਕਿੰਨੀ ਪੈਲੀ ਇਹਨਾਂ ਦੀ?
ਇਹ 4 ਕਿੱਲੇ ਪੈਲੀ ਸੀ ਜੀ, ਉਹ ਆਪਣੇ 4 ਵੇਚ ਗਏ, ਇਹਨਾਂ ਦੇ 4 ਕਿੱਲੇ ਹੈਗੇ ਹੁਣ।
ਹਾਂਜੀ।
ਉਹ ਦਰਿਆ ਪੱਟ ਕੇ ਜਦੋਂ ਇਹ ਪੰਚਾਇਤ ਪਹਿਲੀ ਸੀਗੀ।
ਅੱਛਾ ਜੀ। ਨਹੀਂ ਨਹੀਂ ਦੇਸਾ ਜੀ, ਤੁਸੀਂ ਕਹਿ ਰਹੇ ਹੋ 4 ਕਿੱਲੇ ਆ।
ਹਾਂਜੀ।
4 ਕਿੱਲੇ ਤੁਸੀਂ ਕਹਿੰਦੇ ਉਹ ਆਪਣੀ ਵੇਚ ਗਏ ਆ, 4 ਕਿੱਲੇ ਇਹਨਾਂ ਕੋਲ ਆ, ਫਿਰ ਤਾਂ 8 ਕਿੱਲੇ ਹੋ ਗਏ ਜੀ।
ਵੇਚ ਗਏ ਆ। ਹਾਂਜੀ। ਤੇ 8 ਦਰਿਆ ਦੇ ਵਿੱਚ ਪੈਂਦੇ 4 ਜੀ ਉਹਦੇ। ਗਾਂਹ ਅੱਗੇ ਦਰਿਆ 'ਚ ਹੁਣ ਉਹਨੂੰ ਉਹ ਕਿਸੇ ਨੂੰ ਵੜਨ ਦਿੰਦਾ ਜੀ, ਸਾਡੇ ਜਿਹੜੇ ਵੇਚ ਕੇ ਗਈ ਆ।
ਅੱਛਾ ਜੀ। ਹਾਂ, ਯਾਨੀ ਕਿ ਟੋਟਲੀ 8 ਕਿੱਲੇ ਸੀਗੇ, 4 ਇਹਨਾਂ ਕੋਲ ਆ, 4 ਉਹਨਾਂ ਕੋਲ ਆ।
92 ਚ ਪੈਲੀ ਵੇਚ ਗਈ ਹੈ। ਪਹਿਲੋਂ ਵਿਕੀ ਹੈ ਜੀ ਇਹ ਤਾਏ, ਪਹਿਲੋਂ ਵੇਚੀ ਤੇਜਾ ਸਿੰਘ ਨੂੰ,
ਉਹ ਚਾਰ ਵੇਚ ਗਈ।
ਹਾਂਜੀ।
ਤੇਜਾ ਸਿੰਘ ਤੋਂ ਲਈ ਮੇਰੇ ਤਾਏ ਸਿੰਘ, ਤਾਏ ਨੇ, ਉਹ ਤੋਂ ਫਿਰ ਇਹ ਵੇਚ ਕੇ ਚਲੀ ਗਈ 92 ਚ ਪੈਲੀ।
ਅੱਛਾ ਜੀ।
ਤੇਜਾ ਸਿੰਘ ਜੀ ਮੇਰਾ ਨਾਨਾ ਸੀਗਾ, ਉਹਨੂੰ ਪਹਿਲਾਂ ਵੇਚੀ ਸੀ ਇਹਨਾਂ ਨੇ, ਤੇ ਉਸ ਤੋਂ ਬਾਅਦ ਉਹ ਅੰਗਰੇਜ਼ ਸਿੰਘ ਨੂੰ ਵੇਚ ਗਿਆ ਸੀ।
ਹਾਂ। ਹੂੰ ਹੂੰ।
ਸਾਰਾ ਸਭ ਝੂਠ ਆ ਸਾਰਾ ਕੁਛ।
ਇਹਦਾ ਹੁਣ ਬਿਲਕੁਲ ਹੀ ਝੂਠ ਮਾਰੀ ਜਾਂਦੀ ਹੈ।
ਇਹਦਾ ਤਾਂ ਸਰਪੰਚ ਸਾਹਿਬ ਤੇ ਐਂਟੀ ਪਾਰਟੀ ਇਲਜ਼ਾਮ ਲਵਾਇਆ ਗਿਆ।
ਸਰ, ਜਦੋਂ ਤੁਹਾਡੇ ਨਾਲ ਕੋਈ ਥਾਣੇ ਬਹਿ ਕੇ ਰਾਜੀਨਾਮਾ ਹੋਇਆ ਤੁਹਾਡੀ ਥਾਣੇ ਵਿੱਚ?
ਹਾਂਜੀ ਸਰ, ਹੋਈ ਸਾਰਾ ਕੁਝ ਹੋਇਆ, ਪਰ ਉਹ SHO ਕੋਲ ਸਾਹਿਬ ਹੈ, ਥਾਣੇਦਾਰ ਕੋਲ ਸਾਹਿਬ, ਉਹਦੇ ਕੋਲ
ਨਹੀਂ, ਜੇ ਹੁਣ ਅਸੀਂ SHO ਸਾਹਿਬ ਨੂੰ ਪੁੱਛਾਂਗੇ, ਉਹ ਕਹਿੰਦੇ ਇਹਨਾਂ ਦਾ ਕੋਈ ਹੋਇਆ, ਅਸੀਂ ਕਿਹਨੂੰ ਪੁੱਛਾਂਗੇ?
ਉਸ ਤੌਰ ਤੇ ਨਹੀਂ ਰਾਜੀਨਾਮਾ ਹੋਇਆ, ਉਦਾਂ ਵੈਸੇ ਇਹਨਾਂ ਦਾ ਰਾਜੀਨਾਮਾ ਕਰਾਤਾ ਦੋਨਾਂ ਧਿਰਾਂ ਦਾ।
ਲਿਖਤ ਪੜ੍ਹਤ ਨਹੀਂ ਕੋਈ ਹੋਈ?
ਹਾਂਜੀ, ਲਿਖਤ ਪੜ੍ਹ ਨਹੀਂ ਹੋਈ।
ਹਾਂਜੀ ਹਾਂਜੀ।
ਸਰ, ਉਹ ਕਹਿੰਦੇ ਸੀਗੇ ਤੁਸੀਂ ਆਪਣੀ ਪੈਲੀ ਵਾਹ ਲਓ, ਤੁਸੀਂ ਆਪਣੀ ਵਾਹ ਲਓ, ਠੀਕ ਹੈ ਵੀ ਉਹ ਦੋਨੇ ਘਰ ਹੀ ਗਲਤ ਹੈ ਕਹਿੰਦੇ ਤੁਸੀਂ, ਕਹਿੰਦੇ ਤਗਾਰੇ ਦੀ ਪੰਚਾਇਤੀ ਜ਼ਮੀਨ ਹੈ, ਤੁਸੀਂ ਦੋਨੇ ਘਰ ਇੱਕ ਹੀ ਵੇਚ ਕੇ ਫਿਰ ਦੁਬਾਰੀ ਕਬਜ਼ਾ ਕਰਦੇ ਆ।
ਹੂੰ ਹੂੰ। ਪਹਿਲਾਂ ਤੁਸੀਂ ਉਹ ਪ੍ਰਾਪਰਟੀ ਵੇਚ ਚੁੱਕੇ ਆ ਕਿਸੇ ਨੂੰ, ਵੇਚ ਕੇ ਤੁਸੀਂ ਫੇਰ ਕਬਜ਼ਾ ਕਰ ਲਿਆ, ਵੀ ਇਹ ਵੀ ਤਾਂ ਗਲਤ ਹੈ ਨਾ।
ਸਾਰਾ ਕਿਸੇ ਇੱਕ ਜੋ ਸਾਰਾ ਵੇਚਣਾ ਮੇਰੇ ਨਾਂ ਲਾਉਂਦੀ ਆ।
ਦੋਨੇ ਘਰ ਹੀ ਗਲਤ ਹੈ ਜੀ।
ਅੱਛਾ ਜੀ।
ਮੈਂ ਤਾਂ ਪੈਲੀ ਦਿੱਤੀ ਇਹਨਾਂ ਨੂੰ 4 ਕਿੱਲੇ ਜਿਹੜੀ ਛੱਡੀ ਆਪਣੇ ਕੋਲੋਂ, ਤੇ ਮੇਰੇ ਉਲਟ ਇਲਜ਼ਾਮ ਲਾਈ ਜਾਂਦੀ ਆ।
ਹੂੰ
ਤੁਸੀਂ ਕਾਹਤੇ ਛੱਡ ਦਿੱਤੀ ਜੀ ਉਹ?
ਜੇ ਛੱਡੀ ਹੁਣ ਪੰਚਾਇਤ ਕਹਿੰਦੀ ਚੱਲ ਗਰੀਬ ਆ ਦੇ ਦੋ
ਨਹੀਂ,
ਸਾਡਾ ਬਾਪੂ ਸੀਗਾ ਜੀ ਅਪਸੈਟ,
ਜੰਗਲ।
ਇੱਕ ਮਿੰਟ ਜੀ, ਇੱਕ ਮਿੰਟ। ਉਹ ਤਾਂ ਗਰੀਬ ਆ, ਤੁਸੀਂ ਮਤਲਬ ਕਿੱਡੇ ਕੁ ਸ਼ਾਹੂਕਾਰ ਆ ਜੇ ਤੁਸੀਂ?
ਅਸੀਂ ਸ਼ਾਹੂਕਾਰ ਨਹੀਂ ਜੀ, ਜੰਗਲ ਪੱਟਿਆ ਏ
ਹਾਂ।
ਕਾਹੀ ਬਹੁਤ ਹੁੰਦੀ ਸੀ ਭਾਜੀ ਇੱਥੇ।
ਜਦੋਂ ਪੱਟਦੇ ਸੀ ਸਾਰੇ, ਪੱਟਦੇ ਪੱਟਦੇ ਪੈਲੀ ਰੁੜ ਗਈ ਸਾਰੀ ਜੀ, ਬਣਾ ਲਈ। ਹੁਣ ਜਿੱਦਾਂ ਪੰਚਾਇਤ ਦੇ ਬਚਨ ਸਿੰਘ ਸੀਗਾ, ਉਹਨਾਂ ਨੇ ਮੋਹਰੇ ਛਡਾਤੀ, ਕਹਿੰਦੇ 4 ਕੇ ਚਾਰ ਨੂੰ ਛੱਡ ਦੇ ਮੋਹਰੇ ਦਰਿਆ ਚੋਂ।
ਹੂੰ ਹੂੰ।
ਦਰਿਆ ਸੀਗਾ ਜੀ ਪਹਿਲੋਂ, ਹੁਣ ਉਹ ਬਣਾ ਲਈ ਇਹਨਾਂ ਨੇ।
ਤੁਹਾਡੇ ਕੋਲ ਵੀ ਉੱਥੇ ਪੈਲੀ ਹੈਗੀ ਆ?
ਮੇਰੇ ਬੰਨਾ ਨਾਲ ਹੈ ਜੀ, ਮੇਰੇ ਕੋਲ ਐ ਤੇ 78 ਕਨਾਲਾਂ, ਬਾਕੀ ਇਹਨਾਂ ਥੱਲੇ ਇਹਦੇ ਥੱਲੇ ਬੋਲਦੀ ਆ।
ਤੁਹਾਡੇ ਕੋਲ ਕਿੰਨੀ ਕੁ ਉੱਥੇ ਪੈਲੀ? ਅੱਛਾ ਜੀ।
ਮੈਂ ਤਾਂ ਆਪਣੇ ਕੋਲੋਂ ਪੈਲੀ ਦਿੱਤੀ ਆ ਜੀ, ਮੇਰੇ ਕੋਲ ਆ
ਜਿਹੜਾ ਕਹਿੰਦੇ ਸੀ ਨਾ ਸਰ, ਜਿਹੜਾ ਕਹਿੰਦੇ ਸੀ ਨਾ ਬਿਆਸੀਆ ਸਰਪੰਚ ਬਚਨ
ਕਿੰਨੇ ਕਿਤੇ ਬਣ ਜਾਂਦੇ?
78 ਕਨਾਲਾਂ ਬੋਲਦੀ ਆ, ਮੇਰੇ ਕੋਲ 5 ਕਿੱਲੇ ਆ ਹੁਣ।
ਸਿੰਘ ਤੇ ਧਰਮਾ ਸਿੰਘ, ਧਰਮਾ ਸਿੰਘ ਗਵਾਹ ਖੜਾ ਮੌਕੇ ਦੇ ਆਪਣੇ।
ਹੂੰ।
ਮੇਰਾ ਤਾਂ ਸਾਰਾ ਸਾਰ ਵਿੱਚ ਐਵੇਂ ਇਲਜ਼ਾਮ ਲਾਉਂਦੀ ਜੀ ਵਿੱਚ।
ਧਰਮੇ ਸਿੰਘ ਕੋਲੋਂ ਜ਼ਮੀਨ ਕਿਹਨਾਂ ਦਵਾਈ ਸੀਗੀ ਵੀ ਧਰਮੇ ਨੇ ਜ਼ਮੀਨ ਸਾਨੂੰ ਦਵਾਈ ਸੀ, ਕਹਿੰਦੀ ਨਾ ਸਾਡੀ ਤਾਈ ਕਹਿੰਦੀ ਹੈ ਵੀ ਕੱਲੀ ਸਾਡੀ ਜ਼ਮੀਨ ਦਵਾਈ ਸੀਗੀ।
ਮੈਂ ਤੇ ਇਹਨਾਂ ਨੂੰ ਦਿੱਤੀ ਆ, ਉਹਨੂੰ ਵੀ ਜ਼ਮੀਨ ਉਹ ਜਦੋਂ ਆਈ ਸੀ।
ਭਾਜੀ ਇਹਨਾਂ ਦੇ ਆਂਢੀ ਗੁਆਂਢੀ ਆ, ਇਧਰੋਂ ਇਹ ਗੁਆਂਢੀ, ਇਧਰੋਂ ਮੈਂ ਗੁਆਂਢੀ ਆ।
ਇੱਕ ਇੱਕ ਕਰ ਲਓ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਕੁਲਵੀਰ ਸਿੰਘ ਆ ਭਾਈ।
ਕੁਲਵੀਰ ਸਿੰਘ ਜੀ, ਤੁਹਾਡੇ ਤੇ ਵੀ ਇੱਕ ਲੇਡੀਜ਼ ਨੇ ਐਲੀਗੇਸ਼ਨ ਲਾਇਆ ਕਿ ਤੁਸੀਂ ਮੇਰੀ ਜ਼ਮੀਨ ਤੇ ਪ੍ਰਾਪਰਟੀ ਤੇ ਕਬਜ਼ਾ ਕਰਾ ਰਹੇ ਹੋ, ਕੀ ਮੈਟਰ ਹੈ ਜੀ?
ਨਹੀਂ ਸਰ, ਬਿਲਕੁਲ ਝੂਠ ਆ। ਹੁਣ ਜੇ ਅਸੀਂ ਪ੍ਰਾਪਰਟੀ ਤੇ ਦੀ ਕਬਜ਼ਾ ਕਰਾਉਂਦੇ ਆ ਤਾਂ ਉਹ ਪ੍ਰਾਪਰਟੀ ਅਸੀਂ ਆਪ ਨਹੀਂ ਬਾਹ ਸਕਦੇ?
ਹੂੰ ਹੂੰ
ਵੀ ਲੋੜ ਆ ਵੀ ਇਹਨਾਂ ਨੂੰ ਦੇਣ ਦੀ, ਉਹ ਸਾਨੂੰ ਵੀ ਤਾਂ ਦੇਖਦੀ ਆ ਵੀ ਅਸੀਂ ਵੀ ਤਾਂ ਖੇਤੀ ਕਰ ਹੀ ਸਕਦੇ ਹਾਂ।
ਹੂੰ।
ਜੇ ਮੇਰੀ ਬੱਟ ਨਾਲ ਬੱਟ ਸਾਂਝੀ ਆ, ਜੇ ਮੈਂ ਫਿਰ ਆਪ ਨਹੀਂ ਕਬਜ਼ਾ ਕਰ ਸਕਦਾ ਜੇ ਮੈਂ ਇਹਨਾਂ ਨੂੰ ਕਰਾਉਣਾ ਤਾਂ?
ਅੱਛਾ ਜੀ। ਹੂੰ।
ਕੀ ਅਸਲ ਕਹਾਣੀ ਹੈ ਕੀ ਹੈ ਜੀ?
ਇਹ ਸਰ 1992 ਦੀ ਵੇਚ ਕੇ ਗਈ ਹੋਈ ਆ। ਇਹਨਾਂ ਦਾ ਮੈਨੂੰ ਪਤਾ ਨਹੀਂ ਵੀ ਇਹਨਾਂ ਦੇ 8 ਖੱਤੇ ਆ ਕਿ 10 ਖੱਤੇ, ਇਹਨਾਂ ਦਾ ਮੈਨੂੰ ਕੋਈ ਪਤਾ ਨਹੀਂ, ਇਹ ਵੱਡਿਆਂ ਨੂੰ ਹੀ ਪਤਾ ਹੋਊਗਾ, ਮੇਰੇ ਡੈਡੀ ਹੁਣਾਂ ਨੂੰ।
ਅੱਛਾ ਜੀ।
ਤੇ ਬਾਕੀ ਜਿਹੜੇ 4 ਖੱਤੇ ਦਿੱਤੇ ਆ ਦੇਸ ਰਾਜ ਨੇ ਇਹਨਾਂ ਨੂੰ ਦਿੱਤੇ ਹੋਏ ਆ ਗਰੀਬੀ ਤੌਰ ਤੇ।
ਅੱਛਾ ਜੀ, ਫ੍ਰੀ ਫ੍ਰੀ ਦਿੱਤੇ ਆ?
ਉਦੋਂ ਹਾਂਜੀ, ਫ੍ਰੀ ਦਿੱਤੇ ਹੋਏ ਆ।
ਅੱਛਾ ਜੀ।
ਅੰਗਰੇਜ਼ ਸਿੰਘ ਨੇ ਤੇ ਇਹਨੂੰ ਦੇ ਗਿਆ ਸੀ ਦੇਸ ਰਾਜ ਨੂੰ ਵੀ ਤੂੰ ਸਾਡੀ ਖੇਤੀ ਕਰਨੀ ਆ, ਵੀ ਹੋਰ ਨਾ ਕੋਈ ਇੱਥੇ ਬੜੇ
ਹੂੰ।
ਗਰੀਬ ਕਰਕੇ ਦਿੱਤੀ ਆ ਜੀ।
ਇਹਨੇ ਮੁੜ ਕੇ ਦੇਸ ਰਾਜ ਵੀ ਗਰੀਬ ਸੀਗਾ, ਇਹਦੇ ਕੋਲ ਵੀ ਨਹੀਂ ਮੂਹਰੇ ਪੱਟ ਹੋਈ, ਫਿਰ ਇਹਨੇ ਇਹਨਾਂ ਨੂੰ ਦੇਤੀ ਅਮਰਜੀਤ ਉਹਨਾਂ ਨੂੰ।
ਅੱਛਾ ਜੀ, ਠੀਕ ਹੈ। ਜਾਣੀ ਕਿ ਲਿਖਤੀ ਮਾਲਕੀ ਕਿਸੇ ਕੋਲ ਨਹੀਂ, ਸਾਰਿਆਂ ਨੇ ਕਬਜ਼ਾ ਹੀ ਕੀਤਾ ਉੱਥੇ।
ਨਹੀਂ ਨਹੀਂ, ਕਿਸੇ ਕੋਲ ਵੀ ਸਰ, ਮੇਰੇ ਕੋਲ ਆ ਪੰਚਾਇਤ ਦੀ ਜ਼ਮੀਨ ਆ ਜੀ।
ਪੰਚਾਇਤੀ ਜ਼ਮੀਨ ਕਬਜ਼ੇ 'ਚ ਆ।
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਚਿਰ ਉਹ ਪੰਚਾਇਤ ਦੇ ਕੰਮ 'ਚ ਨਹੀਂ ਆਊਗੀ ਉਹ ਜ਼ਮੀਨ ਕਿਤੇ?
ਨਹੀਂ ਸਰ, ਜਦੋਂ ਆ ਗਈ ਪੰਚਾਇਤ ਦੇ ਕੰਮ, ਜਦੋਂ ਪਰਚੀ ਕਟਾ ਲਈ ਦੀ ਆ ਤੇ ਬਸ ਉਦੋਂ ਚੱਲੀ ਜਾਂਦਾ ਮੈਟਰ।
ਹੂੰ।
ਹੁਣ ਇਹ ਤਕਰੀਬਨ ਮੈਨੂੰ ਲੱਗਦਾ 88 ਟੂਸੀ ਦੇ ਵੇਲੇ ਦੀ ਪਰਚੀ ਕੱਟ ਹੋਈ ਆ, ਉਸ ਤੋਂ ਬਾਅਦ ਕੋਈ ਪਰਚੀ ਨਹੀਂ ਕੱਟ ਹੋਈ, ਕੁਛ ਨਹੀਂ ਕੱਟ ਹੋਇਆ।
ਤੇ ਜਿੱਦਾਂ ਹੁਣ ਮੋਰੇ ਕੇ ਦਰਿਆ ਤੇ ਕੰਢੇ ਮਸ਼ੀਨਾਂ ਵੀ ਚੱਲਦੀਆਂ, ਰੇਤਾ ਕੱਢਿਆ ਜਾਂਦਾ, ਉਹ ਵੀ ਪੰਚਾਇਤ ਨੂੰ ਕੁਝ ਦਿੰਦੇ ਜਾਂ ਨਹੀਂ?
ਹਾਂਜੀ ਹਾਂਜੀ। ਨਹੀਂ, ਉਹ ਸਰ ਠੇਕੇਦਾਰ ਹੀ ਦਿੰਦੇ ਆ, ਖੇਤ ਵਾਲੇ ਨਹੀਂ ਕੁਛ ਵੀ ਦਿੰਦੇ।
ਖੇਤਾਂ ਨੂੰ ਕੁਛ ਨਾ ਕੁਛ ਦਿੰਦੇ ਉਹ ਜਿਨ੍ਹਾਂ ਦਾ ਕਬਜ਼ਾ ਹੋਊ।
ਹਾਂਜੀ, ਕਬਜ਼ਾ ਉਹਨਾਂ ਨੂੰ ਤਾਂ ਦਿੰਦੇ ਆ, ਜਿੱਦਾਂ ਵੀ ਪੰਚਾਇਤ ਆਪਣੇ ਤੌਰ ਤੇ ਉਹ ਚੱਲਦੀ ਆ, ਵੀ ਠੇਕੇਦਾਰ ਉਹਨਾਂ ਨੂੰ ਦਿੰਦੇ ਹੋਣ ਨਾ ਦਿੰਦੇ ਹੋਣ, ਆਪਾਂ ਨੂੰ ਇਸ ਦਾ ਗੱਲ ਦਾ ਕੋਈ ਪਤਾ ਨਹੀਂ।
ਅੱਛਾ ਜੀ। ਹੂੰ।